ਤੁਹਾਨੂੰ ਬੁਟੀਕ ਖੋਲਣ ਦੇ ਲਈ ਕਿਸੇ ਵੀ ਦੁਕਾਨ ਦੀ ਲੋੜ ਨਹੀਂ, ਤੁਸੀਂ ਆਪਣੇ ਘਰ ਤੋਂ ਵੀ ਸਟਾਰਟ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਮੈਸੇਜ ਹਰ ਰੋਜ਼ ਆਉਂਦੇ ਰਹਿੰਦੇ ਆ ਕਿ ਅਸੀਂ ਅਜੇ ਤੱਕ ਕੋਈ ਸ਼ਾਪ ਰੈਂਟ ਤੇ ਲੈਣੀ ਵੀ ਅਫੋਰਡ ਨਹੀਂ ਕਰ ਸਕਦੇ, ਕੀ ਅਸੀਂ ਬੁਟੀਕ ਸਟਾਰਟ ਕਰ ਸਕਦੇ ਜਾਂ ਬੁਟੀਕ ਖੋਲਣ ਲਈ ਕੀ ਦੁਕਾਨ ਦੀ ਲੋੜ ਹੈ ਹੀ? ਸੋ ਜੇ ਤੁਹਾਨੂੰ ਇਹ ਲੱਗਦਾ ਤਾਂ ਤੁਹਾਡਾ ਆਪਾਂ ਅੱਜ ਉਹੀ ਡਾਊਟ ਕਲੀਅਰ ਕਰਾਂਗੇ, ਕਿਵੇਂ ਤੁਸੀਂ ਆਪਣੇ ਘਰ ਤੋਂ ਸਟਾਰਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜੇ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ ਚਾਹੁੰਦੇ, ਤੁਹਾਡਾ ਡ੍ਰੀਮ ਆ, ਤਾਂ ਹਾਂ, ਤੁਸੀਂ ਬਿਲਕੁਲ ਆਪਣੇ ਘਰ ਤੋਂ ਸਟਾਰਟ ਕਰ ਸਕਦੇ ਹੋ। ਉਹਦੇ ਲਈ ਇਹ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਰੂਮ ਸੈਟਅਪ ਕਰ ਲਓ, ਕਿਉਂਕਿ ਉਹਦੇ ਦੇ ਵਿੱਚ ਜਿਹੜਾ ਤੁਹਾਡੇ ਕੋਲ ਸਟਾਕ ਹੋਊਗਾ ਤੁਸੀਂ ਈਜ਼ੀਲੀ ਰੱਖ ਸਕੋ, ਪ੍ਰੋਪਰ ਟਰੈਕ ਕਰ ਸਕੋ ਕਿ ਹਾਂ ਆਪਣੇ ਕੋਲੇ ਇੰਨੇ ਸੂਟ ਆ, ਜਾਂ ਤੁਹਾਨੂੰ ਕੋਈ ਆਨਲਾਈਨ ਆਰਡਰ ਆਉਂਦਾ ਤੁਸੀਂ ਉਹ ਵੀ ਦੇਖ ਸਕੋ। ਜਦੋਂ ਤੁਸੀਂ ਘਰ ਤੋਂ ਕੰਮ ਕਰ ਰਹੇ ਹੋ ਨਾ, ਤਾਂ ਤੁਹਾਨੂੰ ਪਚਾਨਵੇਂ ਪਰਸੈਂਟ ਦਾ ਫੋਕਸ ਆਨਲਾਈਨ ਤੇ ਕਰਨਾ ਪੈਣਾ ਕਿ ਤੁਸੀਂ ਆਨਲਾਈਨ ਜਿਹੜੇ ਆਰਡਰ ਆਉਂਦੇ ਉਹ ਫੁੱਲਫਿਲ ਕਰੋ। ਉਹਦੇ ਲਈ ਤੁਸੀਂ ਇੰਸਟਾਗ੍ਰਾਮ, ਫੇਸਬੁੱਕ, YouTube ਦਾ ਸਹਾਰਾ ਲੈ ਸਕਦੇ ਹੋ। ਜੋ ਵੀ ਤੁਹਾਡੇ ਕੋਲੇ ਸੂਟ ਆ, ਤੁਸੀਂ ਸੋਹਣੇ ਸੋਹਣੇ ਉੱਥੇ ਵੀਡੀਓਜ਼ ਬਣਾ ਕੇ ਅਪਲੋਡ ਕਰੋ, ਇੰਸਟਾਗ੍ਰਾਮ ਤੇ ਰੀਲ ਪਾਓ, ਫੇਸਬੁੱਕ ਤੇ ਰੀਲਸ ਪਾਓ, ਵੀਡੀਓ ਪਾਓ, ਫੇਸਬੁੱਕ YouTube ਤੇ ਆਪਣੀਆਂ ਤੁਸੀਂ ਵੀਡੀਓਜ਼ ਪਾਓ, ਤਾਂ ਉੱਥੋਂ ਤੁਹਾਨੂੰ ਆਰਡਰ ਆਉਣ ਲੱਗ ਜਾਣਗੇ। ਜਦੋਂ ਤੁਹਾਡੇ ਕੋਲੇ ਸਫੀਸ਼ੀਐਂਟ ਆਰਡਰ ਹੋ ਗਏ ਕਿ ਹਾਂ ਤੁਹਾਨੂੰ ਹੁਣ ਚੰਗੀ ਇਨਕਮ ਹੋਣ ਲੱਗ ਪਈ ਹੈ, ਘਰ ਤੋਂ ਹੀ ਤੁਸੀਂ ਆਰਡਰ ਡਿਸਪੈਚ ਕਰਨ ਲੱਗ ਪਏ, ਕੋਰੀਅਰ ਹੋਣ ਲੱਗ ਪਏ ਤੁਹਾਡੇ, ਤਾਂ ਉਸ ਤੋਂ ਬਾਅਦ ਜੇ ਤੁਹਾਡੇ ਕੋਲੇ ਪੈਸੇ ਆਏ ਨੇ, ਤੁਸੀਂ ਫਿਰ ਕੋਈ ਛੋਟੀ ਜਿਹੀ ਸ਼ਾਪ ਰੈਂਟ ਤੇ ਲੈ ਸਕਦੇ ਹੋ। ਸਟਾਰਟਿੰਗ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਹੁਤ ਵਧੀਆ ਕੰਮ ਕਰ ਸਕਦੇ ਹੋ। ਇਨਫੈਕਟ ਬਹੁਤ ਸਾਰੇ ਲੋਕ ਇਦਾਂ ਦੇ ਆ ਜਿਨ੍ਹਾਂ ਨੇ ਸ਼ਾਪ ਅਜੇ ਤੱਕ ਰੈਂਟ ਤੇ ਲਈ ਨਹੀਂ, ਉਹ ਆਪਣੇ ਘਰ ਤੋਂ ਹੀ ਕੰਮ ਕਰ ਰਹੇ ਆ ਤੇ ਬਹੁਤ ਵੱਡੇ ਲੈਵਲ ਦਾ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਉਹਨਾਂ ਦੀ ਇਨਕਮ ਹੋ ਰਹੀ ਹੈ। ਕਿਉਂਕਿ ਇਹ ਜ਼ਰੂਰੀ ਨਹੀਂ ਕਿ ਜੇ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ ਕਿਸੇ ਸ਼ਾਪ ਤੇ ਕਰੋ, ਜੇ ਤੁਸੀਂ ਪਾਰਟ ਟਾਈਮ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਈਜ਼ੀਲੀ ਆਪਣੇ ਘਰ ਤੋਂ ਕਰ ਸਕਦੇ ਹੋ। ਜਦੋਂ ਅਸੀਂ ਸਟਾਰਟ ਕੀਤਾ ਸੀ fanostyle ਨੂੰ, ਤਾਂ ਅਸੀਂ ਵੀ ਆਪਣੇ ਘਰ ਤੋਂ ਸਟਾਰਟ ਕੀਤਾ ਸੀ। ਪਹਿਲਾਂ ਅਸੀਂ ਆਨਲਾਈਨ ਤੇ ਫੋਕਸ ਕੀਤਾ, ਓਨਲੀ ਜਿਹੜੇ ਆਪਣੇ ਆਰਡਰ ਹੁੰਦੇ ਸੀ ਮੋਸਟਲੀ ਉਹ ਆਨਲਾਈਨ ਹੀ ਹੁੰਦੇ ਸੀਗੇ। ਜਦੋਂ ਆਪਣਾ ਆਨਲਾਈਨ ਬਹੁਤ ਵਧੀਆ ਹੋ ਗਿਆ, ਫਿਰ ਅਸੀਂ ਛੋਟਾ ਜਿਹਾ ਇੱਕ ਸਟੋਰ ਬਣਾ ਲਿਆ ਸੀ ਨਾਲ, ਤੇ ਉਸ ਤੋਂ ਬਾਅਦ ਜਦੋਂ ਫਿਰ ਹੋਰ ਜ਼ਿਆਦਾ ਆਪਣਾ ਗਰੋ ਹੋਇਆ ਤਾਂ ਆਪਾਂ ਅੱਗੇ ਸ਼ੋਰੂਮ ਬਣਾ ਲਿਆ। ਸੋ ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਛੋਟਾ ਸਟਾਰਟ ਕਰਦੇ ਹਾਂ ਨਾ, ਤਾਂ ਆਪਣੀ ਸਕਸੈਸ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ, ਕਿਉਂਕਿ ਜਿੰਨਾ ਚਿਰ ਤੁਹਾਡੇ ਕੋਲੇ ਕਸਟਮਰ ਨਹੀਂ ਬਣਦੇ ਤੇ ਤੁਸੀਂ ਖਰਚਾ ਕਰ ਲਓ ਇੱਕ ਸ਼ਾਪ ਦੇ ਉੱਤੇ, ਤੁਹਾਨੂੰ ਰੈਂਟ ਦੇਣਾ ਵੀ ਮੁੜ ਕੇ ਔਖਾ ਹੋ ਜੇ, ਜਾਂ ਤੁਸੀਂ ਬਾਏ ਕਰ ਲਓ, ਫਿਰ ਉੱਥੋਂ ਜਿਹੜੀ ਕਈ ਵਾਰੀ ਆਪਣਾ ਜਿਹੜਾ ਇਨਵੈਸਟਮੈਂਟ ਹੁੰਦੀ ਆ ਉੱਥੇ ਜ਼ਿਆਦਾ ਲੱਗ ਜਾਂਦੀ ਆ ਤੇ ਪ੍ਰੋਫਿਟ ਘੱਟ ਹੁੰਦਾ, ਫਿਰ ਅਸੀਂ ਕਈ ਵਾਰੀ ਗਿਵ ਅਪ ਕਰ ਦਿੰਦੇ ਜਾਂ ਹਾਰ ਮੰਨ ਲੈਂਦੇ ਆ। ਬਾਕੀ ਜੇ ਤੁਸੀਂ ਹੋਰ ਵੀ ਡਿਟੇਲ ਜਾਣਨਾ ਚਾਹੁੰਦੇ ਹੋ ਕਿਵੇਂ ਤੁਸੀਂ ਆਪਣਾ ਬੁਟੀਕ ਘਰ ਤੋਂ ਪੂਰਾ ਸੈਟਅਪ ਕਰਕੇ ਇੱਕ ਟੌਪ ਲੈਵਲ ਦਾ ਸ਼ੋਰੂਮ ਬਣਾ ਸਕਦੇ ਹੋ, ਤੁਸੀਂ Fanostyle boutique mastery course join ਕਰ ਸਕਦੇ ਹੋ। ਇਹ ਕੋਰਸ ਦੇ ਵਿੱਚ ਆਪਾਂ ਪ੍ਰੋਪਰ ਡਿਟੇਲ ਦੇ ਵਿੱਚ ਦੱਸਿਆ ਹੋਇਆ ਕਿ ਕਿਵੇਂ ਤੁਸੀਂ ਆਪਣੇ ਘਰ ਤੋਂ ਬੁਟੀਕ ਸਟਾਰਟ ਕਰਕੇ ਇੱਕ ਬ੍ਰਾਂਡ ਬਣਾ ਸਕਦੇ ਹੋ, ਟੌਪ ਲੈਵਲ ਦਾ ਸ਼ੋਰੂਮ ਬਣਾ ਸਕਦੇ ਹੋ ਤੇ ਚੰਗੀ ਤੁਸੀਂ ਆਪਣੀ ਸਕਸੈਸ ਹਾਸਲ ਕਰ ਸਕਦੇ ਹੋ, ਆਪਣੇ ਜਿਹੜਾ ਬਿਜ਼ਨਸ ਨੂੰ ਗਰੋ ਕਰ ਸਕਦੇ ਹੋ। ਕੋਰਸ ਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ ਹੈ। ਇਸ ਤੋਂ ਬਿਨਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਇਹਦੇ ਤੇ ਵੀ ਆਪਣਾ ਨਾਮ, ਈਮੇਲ ਤੇ ਕੰਟੈਕਟ ਭੇਜ ਕੇ ਕੋਰਸ ਜੁਆਇਨ ਕਰ ਸਕਦੇ ਹੋ। ਜੇ ਤੁਸੀਂ ਆਪਣੀ ਬੁਟੀਕ ਲਈ ਹੋਲਸੇਲ ਪ੍ਰਾਈਸ ਤੇ ਕੱਪੜੇ ਲੈਣੇ ਆ, ਆਪਾਂ ਤੁਹਾਨੂੰ ਉਹ ਵੀ ਪ੍ਰੋਵਾਈਡ ਕਰ ਦਾਂਗੇ। ਤੁਸੀਂ ਆਪਣਾ ਸਟੋਰ ਵਿਜ਼ਿਟ ਕਰ ਸਕਦੇ ਹੋ ਜੀ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ।